ਫਿਰ ਸਰਮ ਖੰਡ, ਫਿਰ ਕਰਮ ਖੰਡ, ਫਿਰ ਸੱਚਖੰਡ। ਤੁਸੀਂ ਕਿਹੜੇ ਖੰਡ ਦੇ ਚੋਂ ਇੱਥੇ ਬੈਠਿਆਂ ਬੈਠਿਆਂ ਸਾਰੇ ਵਿਚਾਰ ਕਰ ਸਕਦੇ ਹੋ। ਕਿਆ ਐਸਾ ਮਹਿਸੂਸ ਹੁੰਦਾ ਹੈ ਪ੍ਰਮਾਤਮਾ ਸਾਡੇ ਵਿੱਚ, ਅਸੀਂ ਪ੍ਰਮਾਤਮਾ ਦੇ ਵਿੱਚ ਹਾਂ, ਇੱਕ ਮਿੱਕ ਹੋ ਗਏ ਹਾਂ। ਹੁਣ ਰਾਈ ਜਿੰਨੀ ਵੀ ਵਿੱਥ ਨਹੀਂ ਰਹੀ। ਪ੍ਰੀਤ ਪ੍ਰੇਮ ਤਨ ਖਿੱਚ ਰਹਾ, ਬੀਚ ਨਾ ਰਾਈ ਹੋਤ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਪ੍ਰਮਾਤਮਾ ਵਿੱਚ ਸਾਡਾ ਮਨ ਤੇ ਸਾਡੇ ਵਿੱਚ ਪ੍ਰਮਾਤਮਾ ਐਸਾ ਲੀਨ ਹੈ, ਰਾਈ ਜਿੰਨੀ ਵੀ ਵਿੱਥ ਨਹੀਂ, ਤਿਲ ਜਿਤਨੀ ਵੀ ਵਿੱਥ ਨਹੀਂ, ਅਸੀਂ ਲੀਨ ਹੋ ਗਏ। ਕਰਮ ਖੰਡ ਬਚਨਾਂ ਦੇ ਸਤਿਆ ਆ ਗਈ ਹੈ, ਕਦਮਾਂ ਦੇ ਵਿੱਚ ਕ੍ਰਾਂਤੀ ਆ ਗਈ ਹੈ, ਹੱਥਾਂ ਦੇ ਵਿੱਚ ਬਰਕਤ ਆ ਗਈ ਹੈ, ਕਿਉਂਕਿ ਬੇਬਰਕਤੇ ਹੱਥ ਐਸੇ ਹੁੰਦੇ ਨੇ, ਜੇ ਉਹ ਕੰਚਨ ਨੂੰ ਹੱਥ ਲਾਵੇ ਖੇਊ ਸੇਤੀ ਰਲ ਗਿਆ, ਸੋਨੇ ਨੂੰ ਹੱਥ ਪਾਏਗਾ ਮਿੱਟੀ ਹੋ ਜਾਏਗਾ। ਤੇ ਬਰਕਤਾਂ ਵਾਲੇ ਹੱਥ ਐਸੇ ਨੇ, ਮਿੱਟੀ ਨੂੰ ਹੱਥ ਪਾਏਗਾ ਸੋਨਾ ਹੋ ਜਾਏਗਾ। ਅਗਰ ਐਸਾ ਹੋ ਗਿਆ ਤਾਂ ਫਿਰ ਤੁਸੀਂ ਪਹੁੰਚ ਗਏ ਕਰਮ ਖੰਡ ਵਿੱਚ।